ਮੈਂ 8th class ਸੀ ਜਦੋਂ ਦਾ ਗਾਉਣ ਲੱਗ ਗਿਆ। ਅੱਜ ਪਹਿਲੀ ਵਾਰ ਮਨ ਮਾਯੂਸ ਹੈ ਸਟੇਜ ਤੇ ਆਉਣ ਲਈ, ਪਰ ਜ਼ਿੰਦਗੀ ਕਦੀ ਰੁਕਦੀ ਨਹੀਂ। ਇਹੀ ਸ਼ਾਇਦ ਉਹਦੇ ਵੀ ਥਾਟ ਸੀ ਕਿ ਜ਼ਿੰਦਗੀ ਨੂੰ ਜਿਉਣਾ ਚਾਹੀਦਾ। ਪਰ ਦੋ ਲਾਈਨਾਂ ਉਹਦੇ ਲਈ, ਉਸ ਤੋਂ ਬਾਅਦ ਮੈਂ ਪ੍ਰੋਗਰਾਮ ਦਾ ਆਗਾਜ਼ ਕਰਾਂਗਾ।
ਮਾਏ ਨੀ ਮਾਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਉਹਦੇ ਸਿਰ ਤੇ ਕਲਗੀ ਤੇ ਪੈਰੀਂ ਝਾਂਜਰ, ਨੀ ਉਹ ਚੋਗ ਚੁਗੇਂਦਾ ਆਇਆ। ਚੂਰੀ ਕੁੱਟਾਂ ਤੇ ਉਹ ਖਾਂਦਾ ਨਹੀਂ, ਉਹਨੂੰ ਦਿਲ ਦਾ ਮਾਸ ਖਵਾਇਆ। ਇੱਕ ਉੱਡਣੀ ਨੀ ਉਹ ਐਸੀ ਉੱਡਿਆ, ਉਹਨੇ ਪਰਤ ਨਾ ਫੇਰਾ ਪਾਇਆ, ਉਹਨੇ ਪਰਤ ਨਾ ਫੇਰਾ ਪਾਇਆ। ਮੈਂ ਇੱਕ ਸ਼ਿਕਰਾ ਯਾਰ ਬਣਾਇਆ।
ਇੱਕ ਵਾਰ ਜ਼ੋਰਦਾਰ ਤਾੜੀ ਉਹਨੂੰ ਸ਼ਰਧਾਂਜਲੀ ਦੇ ਤੌਰ ਤੇ, ਪ੍ਰਮਾਤਮਾ ਉਹਨੂੰ ਚਰਨਾਂ ਨਾਲ ਲਾਵੇ।